महला दूजा होमें यहा जात है होमें कर्म कमाए होमें ए बंदना फिर फिर जो नी पाए होमें कितों कुजे कित, कित संजमें जाए ओमेंो हुक्म है पईये किरत फिराए ਮੇਂ ਦਿਰਗ ਰੋਗ ਹੈ दारू ਭੇਸਮਾਈ ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸਬਦ ਕਮਾਏ ਨਾਨਕ ਕਹੇ ਸੁਣੋ ਜਨੋ ਇਹ ਤ ਸੰਜਮ ਦੁਖ ਜਾਏ ਪੌੜੀ ਸੇਵ ਕੇ ਤੀ ਸੰਤੋਖਈ ਜਿਨ ਸੱਚੋ ਸਚ ਧਿਆਇਆ ਉਨੇ ਮੰਨ ਦੇ ਪੈਰ ਨ ਰਖਿਓ ਕਰ ਸੁਕਰਤ ਧਰਮ ਕਮਾਇਆ ਉਨੇ ਦੁਨੀਆ ਤੋੜੇ ਬੰਦਨਾ ਅਨੁ ਪਾਣੀ ਥੋੜਾ ਖਾਇਆ ਤੂੰ ਬਖਸੀਸੀ ਅਗਲਾਨਿਤ ਦੇਵੇ ਚੜੇ ਸਵਾਇਆ ਵੱਡਿਆਈ ਵੱਡਾ ਪਾਇਆ ਵੜਾਈ ਵੱਡਾ ਪਾਇਆ ਇਸ ਸਤਵੀਂ ਪੌੜੀ ਦੇ ਨਾਲ ਦੂਜਾ ਸ਼ਲੋਕ ਗੁਰੂ ਅੰਗਦ ਦੇਵ ਜੀ ਮਹਾਰਾਜ ਦਾ ਉਚਾਰਨ ਕੀਤਾ ਹੋਇਆ ਹੈ ਜੋ ਪਹਿਲੇ ਪਾਤਸ਼ਾਹ ਜੀ ਦੇ ਪਹਿਲੇ ਸ਼ਲੋਕ ਦੇ ਉਚਾਰਨ ਦੇ ਨਾਲ ਹੀ ਮੇਲ ਖਾਂਦਾ ਹੈ ਹੋਂ ਵਿੱਚ ਆਇਆ ਹੋਂ ਵਿੱਚ ਗਿਆ अंगद देव जी महाराज फरमान करते हैं जात है, है पहचान समझ किएगी साहब के, के हर करम हावी होगी हर मौजूद होगी जो भी मनुख कर्म करेगा होमे वस करेगा जितने भी कर्म हो रहे हैं ਹਰ ਕਰਮ ਦਿੱਤੇ ਹਉਮੇ ਦੀ ਛਾਏ ਮਨੁੱਖ ਦੀ ਸਾਰੀ ਭਜ ਦੌੜ ਵੀ ਹਉਮੇ ਨੂੰ ਵਧਾਣ ਵਾਸਤੇ ਮਨੁੱਖ ਦੀ ਸਾਰੀ ਸਿਆਣਾ ਸੂਝ ਬੂਝ ਸਾਰੀ ਸ਼ਕਤੀ ਵੀ ਹਉਮੇ ਨੂੰ ਵਧਾਣ ਵਾਸਤੇ ਹੈ ਤੇ ਜਿਤਨੀ ਮਨੁੱਖ ਦੀ ਹਉਮੇ ਵੱਧ ਜਾਏ ਉਤਨੇ ਹੀ ਪ੍ਰਮਾਤਮਾ ਛੋਟਾ ਹੋ ਜਾਂਦਾ ਹੈ ਉਹਦੀ ਦ੍ਰਿਸ਼ਟੀ ਵਿੱਚ ਅਹੰਕਾਰੀ ਦੀ ਦ੍ਰਿਸ਼ਟੀ ਵਿੱਚ ਉਹਦੀ ماں ਤੁੱਛ ਹੈ ਉਹਦਾ ਪਿਤਾ ਵੀ ਕੁਛ ਨਹੀਂ अहंकारी दृष्टि दी वड्डा भरा है कुछ भी नहीं जितना वड्डा अहंकार होगा मां उतनी छोटी हो जाएगी प्यो उतना ही छोटा हो जाएगा और अहंकार जितना ज्यादा वड्डा होवे निरंकार उतना ही छोटा हो जाएगा ते शिखर ते पहुंचे होया अगर अहंकार होवे तो निरंकार मर ही जाएगा परमात्मा नहीं रहेगा उसकी दुनिया मन उसकी दुनिया खत्म हो गया हर नाकश की दुनिया परमात्मा नहीं है ਪਰਮਾਤਮਾ ਖਤਮ ਹੋ ਗਿਆ ਕਿਉਂਕਿ ਅਹੰਕਾਰ ਚਰਮ ਸੀਮਾ ਤੇ ਪਹੁੰਚ ਗਿਆ ਜੈਸੇ ਜੈਸੇ ਮਨੁੱਖ ਦਾ ਅਹੰਕਾਰ ਵੱਧਦਾ ਹੈ ਵੈਸੇ ਵੈਸੇ ਦੁਨੀਆ ਵਿੱਚ ਬਾਕੀ ਛੋਟੇ ਹੁੰਦੇ ਜਾ ਰਹੇ ਨੇ ਸਭ ਛੋਟੇ ਸਭ ਮੂਰਖ ਸਭ ਨਾਦਾਨ ਸਭ ਤੁਛ ਇਸ ਵਾਸਤੇ ਕਹਿੰਦੇ ਨੇ ਅਹੰਕਾਰੀ ਦਾ ਕੋਈ ਮਿੱਤਰ ਨਹੀਂ ਹੋ ਸਕਦਾ ਮਿੱਤਰਤਾ ਤੇ ਹੁੰਦੀ ਹੈ ਬਰਾਬਰੀ ਦੇ ਤਲ ਤੇ ਕਿਸੇ ਵੀ ਅਹੰਕਾਰੀ ਦਾ ਕੋਈ ਮਿੱਤਰ ਨਹੀਂ ਹੋ ਸਕਦਾ ਹਰ ਨਾਕਸ਼ ਦੇ ਕੋਈ ਦੋਸਤ ਨਹੀਂ ਸੰ ਇਸ ਤਰ੍ਹਾਂ ਦੀ ਸੋਚਣ ਵਾਲੇ ਇਸ ਤਰ੍ਹਾਂ ਦੇ ਅਹੰਕਾਰੀ ਮਨੁੱਖ ਜਿੰਨੇ ਵੀ ਆਉਂਦੇ ਨੇ ਉਹਨਾਂ ਦੇ ਕੋਈ ਮਿੱਤਰ ਨਹੀਂ ਆਉਂਦੇ ਹਿਟਲਰ ਦਾ ਕੋਈ ਦੋਸਤ ਨਹੀਂ ਸੀ ਇਤਨਾ ਸ਼ਿਕਰਦਾ ਅਹੰਕਾਰੀ ਕਿ ਹਰ ਬਸ਼ਰ ਹਰ ਬੰਦਾ ਉਹਦੇ ਲਈ ਕੀੜਾ ਮਕੋੜਾ ਹੈ ਔਰ ਕੁਝ ਨਹੀਂ ਜਿਹਨੂੰ ਪੈਰਾਂ ਥੱਲੇ ਮਸਲਦੇ ਹੋ ਤੋ ਇਸ ਤਰ੍ਹਾਂ ਦੇ ਬੰਦੇ ਦਾ ਕੋਈ ਮਿੱਤਰ ਵੀ ਨਹੀਂ ਹੁੰਦਾ ਕਿਉਂਕਿ ਮਿੱਤਰਤਾ ਲਈ ਬਰਾਬਰੀ ਚਾਹੀਦੀ ਹੈ ਬਰਾਬਰੀ ਦੇ ਜਜ਼ਬੇ ਚਾਹੀਦੇ ਨੇ ਅਹੰਕਾਰੀ ਕਿਸੇ ਨੂੰ ਵੀ ਬਰਾਬਰੀ ਦੇ ਕੇ ਰਾਜ਼ੀ ਨਹੀਂ ਤਾਂ ਸਾਹਿਬੇ ਤੇ ਗੁਰਵਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ ਹਉਮੇ ਦੀ ਇਹ ਪਹਿਚਾਨ ਹੈ ਕਿ ਹਰ ਕਰਮ ਦੇ ਥੇ ਹਉਮੇ ਦੀ ਛਾਪ ਹੋਵੇਗੀ ਹਉਮੇ ਪ੍ਰਗਟ ਹੋਵੇਗੀ ਉਸ ਮਨੁੱਖ ਦੇ ਹਰ ਕਰਮ ਵਿੱਚ ਉਸ ਦਾ ਅਹੰਮ ਭਾਵ ਪ੍ਰਗਟ ਹੋਵੇਗਾ ਹਉਮੇ ਇਹ ਹਾ ਜਾਤ ਹੈ ਹਉਮੇ ਕਰਮ ਕਮਾਏ ਹਉਮੇ ਇਹੀ ਬੰਧਨਾ ਫਿਰ ਫਿਰ ਜੋ ਨਹੀਂ ਪਾਏ ਮਨੁੱਖ ਨੂੰ ਹੋਰ ਕੋਈ ਬੰਧਨ ਨਹੀਂ ਇਸੇ ਹਉਮੇ ਦਾ ਬੰਧਨ ਹੈ ਮਨੁੱਖ ਦੇ ਪੈਰਾਂ 'ਚ ਹੋਰ ਕੋਈ ਜੇਵੜੀ ਨਹੀਂ ਹੈ ਇਸੇ ਹਉਮੇ ਦੀ ਜੇਵੜੀ ਹੈ ਹਉਮੇ ਦੇ ਸੰਗਲ बार-बार ਇਸ ਨੂੰ ਇਸ ਧਰਤੀ ਤੇ ਪ੍ਰਿਥਵੀ ਤੇ ਖਿੱਚ ਕੇ ਲਿਆਉਂਦੇ ਨੇ ਪਿਛਲੇ ਜਨਮ ਦੀ ਹਉਮੇ ਤੇ ਹੁਣ ਦਾ ਅਹੰਕਾਰ ਸਮਿਲਤ ਹੋ ਕੇ हमें वी है इस वास्ते दिन प्रति दिन मनुखी तल देते हमें वध रही है अहंकार वध रहे है दिन प्रति दिन क्योंकि जन्म दर जन्म दे नाल हमे हो संग्रह होंदी जा रही है और नवी हमे जन्म ले रही है इस तरीके दे नाल हमे दे पहाड़ उच्चे होंदे जा रहे ने और जैसे जैसे अहंकार उच्चा होया वैसे वैसे निरंकार ਛੋਟਾ ਹੋਇਆ ਤਾਂ ਸਹਿਬ ਕਿਨਨੇ ਇਹ ਅਹੰਕਾਰ ਹੀ ਬੰਧਨ ਹੈ ਆਣ ਜਾਣ ਦਾ ਕਾਰਨ ਇਹ ਅਹੰਕਾਰ ਹੈ ਹਉਮੈ ਇਹੀ ਬੰਦਨਾ ਫਿਰ ਫਿਰ ਜੋ ਨਹੀਂ ਪਾਏ ਇਹ ਬਹੁਤ ਸਾਰੀਆਂ ਜੁਨੀਆਂ ਦੇ ਬੰਧਨ ਅਹੰਕਾਰ ਵਸੋ ਕੇ ਹਨ ਅਹੰਕਾਰ ਕਰਕੇ ਨਹੀਂ ਹਉਮੈ ਕਿੱਥੋਂ ਉਪਜੇ ਕਿਤ ਸੰਜਮ ਇਹ ਜਾਏ ਇੱਥੇ ਇੱਕ ਪ੍ਰਸ਼ਨ ਹੈ ਕਿ ਹਉਮੈ ਕਿੱਥੋਂ ਪੈਦਾ ਹੁੰਦੀ ਹੈ ਕਿਵੇਂ ਪੈਦਾ ਹੁੰਦੀ ਹੈ ਤੇ ਕਿਹੜੀ ਸਾਧਨਾ ਦੇ ਨਾਲ ਇਹ ਹਉਮੈ ਜਾਵੇਗੀ ਅਹੰਕਾਰ ਦਾ ਨਾਸ ਹੋਵੇਗਾ ਆਇਆ ਐਸੀ ਕਿਹੜੀ ਸਾਧਨਾ ਹੈ ਜੋ ਕੀਤੀ ਜਾਵੇ ਸਹਬ ਇਸ ਦਾ ਇਸ ਢੰਗ ਨਾਲ ਜਵਾਬ ਦਿੰਦੇ ਨੇ ਕਿ ਹਉਮੈ ਇਹ ਹੋ ਹੁਕਮ ਹੈ ਇਹ ਕਿਰਤ ਫਿਰਾ ਹੈ ਹਾਂ ਮੈਂ ਤੇ ਇੱਕ ਹੁਕਮ ਹੈ ਭਾ ਪ੍ਰਭੂ ਦੀ ਬਣਾਈ ਹੋਈ ਇੱਕ ਮਰਿਆਦਾ ਹੈ ਇੱਕ ਖੁੱਲ ਹੈ ਕਿ ਤੂੰ ਬੰਦੇ ਜਾਂ ਮੇਰੇ ਵਿੱਚ ਜੀ ਸਕਦਾ ਹੈ ਜਾਂ ਆਪਣੇ ਵਿੱਚ ਜੀ ਸਕਦਾ ਹੈ ਤੂੰ ਮੈਨੂੰ ਵੱਡਾ ਮੰਨ ਸਕਦਾ ਹੈ ਜਾਂ ਆਪਣੇ ਆਪ ਨੂੰ ਵੱਡਾ ਮੰਨ ਸਕਦਾ ਹੈ ਤੂੰ ਆਪਣੇ ਆਪ ਨੂੰ ਛੋਟਾ ਮੰਨ ਸਕਦਾ ਹੈ ਜਾਂ ਮੈਨੂੰ ਛੋਟਾ ਮੰਨ ਸਕਦਾ ਹੈ ਇਹ ਖੁੱਲ ਹੈ इस खुल का मनुख ने बहुत गलत इस्तेमाल किया है, है तो एक हुक्म है तो एक मर्यादा कि प्रभु ने खुल दे दी इस खुल सचका मनुख ने कह देता परमात्मा तू छोटा मैं वड्डा और अहंकार इतना वड्डा हो गया कह दिता परमात्मा तू है ही नहीं मैं ही हाँ इस वास्ते ऐलानिया तौर पर ਅੱਜ ਅੱਧੀ ਪ੍ਰithvi ਨਾਸਤਿਕ ਹੈ ਜਿਨ੍ਹਾਂ ਦੀ ਪ੍ਰਮਾਤਮਾ 'ਚ ਕੋਈ ਸ਼ਰਧਾ ਨਹੀਂ ਜਿਨ੍ਹਾਂ ਨੇ ਪ੍ਰਮਾਤਮਾ ਨੂੰ ਮੰਨਣ ਤੋਂ ਬਿਲਕੁਲ ਇਨਕਾਰ ਕੀਤਾ ਹੈ ਮੈਂ ਇਸ ਲਈ ਕਿ ਅਹੰਕਾਰ ਸ਼ਿਖਰ ਤੇ ਪਹੁੰਚ ਗਿਆ ਹਉਮੈ ਸ਼ਿਖਰ ਤੇ ਪਹੁੰਚ ਗਈ ਹੈ ਸਾਬ ਕਹਿੰਦੇ ਨੇ ਹੈ ਤੇ ਇਹ ਇੱਕ ਹੁਕਮ ਮਰਿਆਗਾ ਦਿੱਤੀ ਹੋਈ ਖੁੱਲ ਉਸ ਦਿੱਤੀ ਹੋਈ ਖੁੱਲ ਕਰਕੇ ਮਨੁੱਖ ਜ਼ਿਆਦਾ ਅਹੰਕਾਰੀ ਹੋ ਗਿਆ ਹੈ ਮਹਾਰਾਜ ਕਹਿੰਦੇ ਨੇ ਇਸ ਵਾਸਤੇ ਕਿ ਹਉਮੈ ਦਾ ਬਜੇ ਹੋਇਆ ਹੀ ਮੜ ਮੁੜ ਕੇ ਜੰਮਦਾ ਤੇ ਮਰਦਾ ਹੈ ਪਈਏ ਕਿਰਤ ਫਿਰਾਏ ਫਿਰ ਕਿਰਤ ਦੇ ਚੱਕਰ 'ਚ ਪੈਂਦਾ ਹੈ ਫਿਰ ਜਨਮ ਮਰਨ ਦੇ ਚੱਕਰ ਦੇ 'ਚ ਪੈਂਦਾ ਹੈ ਤੇ ਹਰ ਕਿਰਤ ਦੇ 'ਚ ਹਉਮੈ ਬਰਕਰਾਰ ਰਹਿੰਦੀ ਹੈ ਤੇ ਹਉਮੈ ਦੇ ਬਰਕਰਾਰ ਰਹਿਣ ਕਰਕੇ ਇਹ ਖੁਦ ਬਰਕਰਾਰ ਰਹਿੰਦਾ ਹੈ ਭਾਉ ਫਿਰ ਜਨਮ ਫਿਰ ਜਨਮ ਫਿਰ ਜਨਮ ਜਿੰਨੇ ਚਿਰ ਤੱਕ ਮੈਂ ਨਹੀਂ ਮਿਟਿਆ ਉਤਨੇ ਚਿਰ ਤੱਕ ਜਨਮ ਨਹੀਂ ਮਿਟੇਗਾ ਕਿਉਂਕਿ ਮੈਂ ਮੇਰੀ ਹੋਂਦ ਤੋ ਈਸ਼ਵਰ ਵੀ ਬੇਇਨਸਾਫੀ ਨਹੀਂ ਕਰਦਾ ਠੀਕ ਹੈ ਤੇਰੀ ਹੋਂਦ ਰਹੇਗੀ ਤੂੰ ਰਹੇਗਾ ਤੇ ਜਿਸ ਦਿਨ ਮਨੁੱਖ ਕਹਿੰਦੇ ਨਹੀਂ ਮੇਰੀ ਕੋਈ ਹੋਂਦ ਨਹੀਂ ਮੈਂ ਨਹੀਂ ਉਸ ਦਿਨ ਹੀ ਰੋਮ ਰੋਮ ਦੇ ਚ ਪ੍ਰਭੂ ਬੋਲਣ ਲੱਗ ਪੈਂਦਾ ਹੈ ਉਸ ਦਿਨ ਹੀ ਰੋਮ ਰੋਮ ਦੇ ਚ ਪ੍ਰਭੂ ਪ੍ਰਗਟ ਹੁੰਦਾ ਹੈ ਔਰ ਉਸ ਦਿਨ ਹੀ ਜੀਵਨ ਧਨ ਹੁੰਦਾ ਹੈ ਉਸ ਦਿਨ ਹੀ ਜੀਵਨ ਸਫਲ ਹੁੰਦਾ ਹੈ ਹਉ ਮੈਂ ਦੀਰਗ ਰੋਗ ਹੈ दारू ਵੀ ਇਸਮਾ ਲੰਬਾ ਰੋਗ ਉਹਨੂੰ ਦੀਰਗ ਰੋਗ ਕਹਿੰਦੇ ਨੇ ਕੁਝ ਰੋਗ ਐਸੇ ਹੁੰਦੇ ਨੇ ਦੋ ਚਾਰ ਸਾਲ ਰਹਿੰਦੇ ਨੇ ਚਲੇ ਜਾਂਦੇ ਨੇ ਪਰ ਦੋ ਚਾਰ ਸਾਲ ਦੇ ਰੋਗ ਨੂੰ ਵੀ ਲੰਬਾ ਰੋਗ ਆਖਿਆ ਕੁਝ ਰੋਗ ਐਸੇ ਅੱਧੀ ਜ਼ਿੰਦਗੀ ਰਹਿੰਦੇ ਨੇ ਅੱਧਾ ਜੀਵਨ ਦੁਖਿਤ ਕਰਦੇ ਨੇ ਨਾਲ ਰਹਿੰਦੇ ਨੇ ਉਹਨੂੰ ਵੀ ਦੀਰਗ ਰੋਗ ਆਖਦੇ ਨੇ ਵਿਲੰਬੀ ਬਿਮਾਰੀ ਹੈ ਬਹੁਤ ਲੰਬੀ ਬਿਮਾਰੀ ਹੈ ਸਰੀਰਕ ਤਲ ਤੇ ਜਿਤਨੀਆਂ ਬਿਮਾਰੀਆਂ ਪ੍ਰਗਟ ਆਉਂਦੀਆਂ ਨੇ ਉਹ ਇਤਨੀਆਂ ਲੰਬੀਆਂ ਨਹੀਂ ਨੇ ਜਿਤਨੀ ਕਿ ਹਉਮੈ ਕਿਉਂਕਿ ਕਈ ਜਨਮਾਂ ਤੋਂ ਨਾਲ ਚਲੀ ਆ ਰਹੀ ਹੈ ਅਨੰਤ ਜਨਮਾਂ ਤੋਂ ਨਾਲ ਚਲੀ ਆ ਰਹੀ ਹੈ ਬਹੁਤ ਲੰਬੀ ਬਿਮਾਰੀ ਹੈ ਬਹੁਤ ਲੰਬਾ ਰੋਗ ਹੈ ਇਹਦਾ ਇਲਾਜ ਸੈਵਕਨਨ दारू ਵੀ ਸਮਾਏ ਤੋ ਇਸ ਦਾ दारू ਵੀ ਹੈ ए दारू भी है भाव जो में रोग है तो में दारू भी है जैसे संखिया जहर है संखिया अमृत है कच्चा संखिया खा लीए जहर है खादे बंदा मर जाएगा पर संखीए मार के कुश्ता बना लीए अमृत हो गया ताकत देगा दे तवानाई देगा तो संखिया जहर है संखिया अमृत है हौमे जहर है हौमे अमृत भी बन जाती है इस जहर न मार के ये चो कोई तू न प्रगट कर ले इस मैं नू मार के कोई प्रभु न समर्पित कर दे ते सारा अहंग भाव ਈਸ਼ਵਰੀ ਤਾਮੀਰ ਦੇ ਵਿੱਚ ਈਸ਼ਵਰੀ ਉਸਾਰੀ ਦੇ ਵਿੱਚ ਖਰਚ ਹੋਵੇ ਕਿ ਮੈਂ ਧਾਰਮਿਕ ਹੋਣਾ ਹੈ ਮੈਂ ਧਾਰਮਿਕ ਮੰਦਿਰ ਬਣਾਣਾ ਹੈ ਮੈਂ ਧਾਰਮਿਕ ਗਿਆਨੀ ਬਣਨਾ ਹੈ ਮੈਂ ਆਪਣੇ ਅੰਦਰੋਂ ਕਲਾ ਨੂੰ ਜਨਮ ਦੇਣਾ ਹੈ ਮੈਂ ਆਪਣੇ ਅੰਦਰੋਂ ਈਸ਼ਵਰ ਨੂੰ ਜਨਮ ਦੇਣਾ ਹੈ ਹੁਣ ਅਹੰਕਾਰ ਅਗਰ ਇਸ ਪਾਸੇ ਰਾغب ਹੋ ਗਿਆ ਤਾਂ ਸਹਿਜੇ ਸਹਿਜੇ ਈਸ਼ਵਰ ਨਿਰੰਕਾਰ ਪ੍ਰਗਟ ਹੋ ਜਾਏਗਾ ਹਉ ਮੈਂ ਮਰ ਜਾਏਗੀ ਤਾਂ ਇਹ ਹਉ ਮੈਂ ਜਿੱਥੇ ਰੋਗ ਹੈ ਉੱਥੇ दारू भी है दारू ओदो बनदी है जद हो में चंगे पासे लग जाए मैं एक धार्मिक मंदिर बनाना है है ते अहंकार लेकिन धार्मिक मंदिर दे बनावण दे नाल धार्मिक भावनावा भी अंदर उजागर होण गियां मैं धार्मिक होना है हुन अगर ए मैं भाव दे आशरे ते इने धार्मिक बनण दी कोशिश की थी ते धर्म दी शिखरता ए है कि मैं मिट जाए ईश्वरी प्रकट हो गएगा तो हों में दारू हो गई जहर सी अमृत हो गई ऐसा देखते जो जहरे हला हल है वो ही अमृत है नादा मालूम नहीं तुझको अंदाज है पीने के ये हकीकत है बहुत वड्डी सजाई है जो जहरे हला हल है ਜੋ ਮਹਾ ਜ਼ਹਿਰ ਹੈ। ਵਹੀ ਅੰਮ੍ਰਿਤ ਹੈ ਨਾ ਦਾ। ਮਾਲੂਮ ਨਹੀਂ ਤੁਝ ਕੋ ਅੰਦਾਜ਼ ਹੈ ਪੀਨੇ ਕੇ। ਜੋ ਸੰਖਿਆ ਜ਼ਹਿਰ ਹੈ। ਐ ਬੰਦੇ ਤੈਨੂੰ ਖਾਣ ਦੀ ਜਾਚ ਨਹੀਂ ਆਈ। ਉਹਨੂੰ ਕੁਛ ਤਾਂ ਬਣਾ ਲੇ ਉਹ ਅੰਮ੍ਰਿਤ ਹੈ। ਮਨੁੱਖ ਜ਼ਹਿਰ ਨੂੰ ਅੰਮ੍ਰਿਤ ਬਣਾ ਸਕਦਾ ਹੈ। ਅੰਮ੍ਰਿਤ ਨੂੰ ਜ਼ਹਿਰ ਬਣਾ ਸਕਦਾ ਹੈ। ਅੰਗੂਰਾਂ ਦਾ ਰਸ ਅੰਮ੍ਰਿਤ ਹੈ। ਇਹਨੂੰ ਸ਼ਰਾਬ ਬਣਾ ਕੇ ਮਨੁੱਖ ਜ਼ਹਿਰ ਬਣਾ ਸਕਦਾ ਹੈ। ਕੌੜਾ ਬਣਾ ਸਕਦਾ ਮਿੱਠੇ ਨੂੰ ਕੌੜਾ ਕੀਤਾ ਜ਼ਹਿਰ ਬਣ ਗਈ ਅੰਗੂਰ ਦਾ ਰਸ ਕੋਈ ਜ਼ਹਿਰ ਬਣਾ ਛੜਦਾ ਹੈ ਕੋਈ ਸੰਕੀ ਦੀ ਕੁੜਤਨ ਖਤਮ ਕਰਕੇ ਉਹਨੂੰ ਅੰਮ੍ਰਿਤ ਬਣਾ ਦਿੰਦਾ ਹੈ ਜੀਵਨ ਜ਼ਹਿਰ ਵੀ ਹੈ ਜੀਵਨ ਅੰਮ੍ਰਿਤ ਵੀ ਹੈ ਜੋ ਜ਼ਹਿਰ ਹਲਾ ਹਲ ਹੈ وہی ਅੰਮ੍ਰਿਤ ਹੈ ਨਾਦਾਨ मालूम ਨਹੀਂ ਤੁਝ ਕੋ ਅੰਦਾਜ਼ ਹੈ ਪੀਨੇ ਕੇ ਤੋ ਹੋਂ ਮੇਂ ਨਰਕ ਦਾ ਦਵਾਰ ਹੈ हौ में स्वर्ग द्वार दीर्घ रोग है दारू भी एक लंबी बीमारी है दीर्घ रोग है भी भी है, ए भी है। औषधि अगर ये हमे इस तीरी कम लग जाए कि मैं धार्मिक मंदिर बनाना है मैं धार्मिक होना है मैं धार्मिक गैनी होना है अहंकार भाव होके अगर ऐसी मनुख कोशिश करे ਤੋ ਇੱਕ ਦਿਨ ਕੀ ਹੁੰਦਾ ਹੈ ਅਹੰਕਾਰ ਤੇ ਨਹੀਂ ਰਹਿ ਜਾਂਦਾ ਨਿਰੰਕਾਰ ਪ੍ਰਗਟ ਹੋ ਜਾਂਦਾ ਹੈ ਧਰਮ ਹੀ ਧਰਮ ਰਹਿ ਜਾਂਦਾ ਹੈ ਮਨੁੱਖ ਦੀ ਹਉਮੈ ਮਿਟ ਜਾਂਦੀ ਏ ਸਹਿਬ ਕਹਿੰਦੇ ਨੇ ਇਹ ਹੀ ਹਉਮੈ दारू ਬਣ ਗਈ ਹਉਮੈ ਦੀਰਗ ਰੋਗ ਹੈ दारू ਦੇ ਇਸਮਾ ਹੈ ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾ ਰੇ ਜੇ ਕਿਸੇ ਦਿੱਤੇ ਪ੍ਰਭੂ ਦੀ ਕਿਰਪਾ ਹੋ ਜਾਏ ਤੇ ਉਹ ਗੁਰੂ ਦੀ ਸ਼ਬਦ ਦੀ ਕਮਾਈ ਕਰੇ ਜਾਪ ਕਰੇ ਤਾਂ ਉਸ ਲਈ ਇਹ ਹਉਮੈ دارو ਬਣ ਜਾਂਦੀ ਹੈ ਜ਼ਹਿਰ ਨਹੀਂ ਰਹਦੀ ਨਾਨਕ ਕਹੇ ਸੁਣੋ ਜਨੋ ਇਤ ਸੰਜਮ ਦੁੱਖ ਜਾਏ ਸਤਿਗੁਰudev ਜੀ ਮਹਾਰਾਜ ਫਰਮਾਨ ਕਰਦੇ ਨੇ हे ਜਗਤ ਦੇ ਲੋਕੀ ਸੁਣੋ ਗੁਰੂ ਦੇ ਸ਼ਬਦ ਦੀ ਕਮਾਈ ਦੇ ਨਾਲ ਉਹਦੇ ਜਾਪ ਨਾਲ ਇਸੇ ਸੰਜਮ ਨੂੰ ਧਾਰਨ ਕਰਦੇ ਆਈ ਹਉਮੈ ਚਲੀ ਜਾਂਦੀ ਹੈ ਹਉਮੈ ਦੇ ਜਾਂਦਿਆ ਦੁੱਖ ਜਨਮ ਮਰਨ ਵਿਪਤਾ ਪੀੜਾ ਸਾਰੀ ਚਲੀ ਜਾਂਦੀ ਹੈ ਹਉਮੇ ਦੇ ਜਾਂਦਿਆਂ ਨਰਕ ਚਲਾ ਜਾਂਦਾ ਹੈ ਹਉਮੇ ਦੇ ਜੋ ਹੈ ਰੁਕਸਤ ਹੁੰਦੇ ਹਨ तमाम ਬੁਰਾਈਆਂ ਰੁਕਸਤ ਹੋ ਜਾਂਦੀਆਂ ਨੇ ਕਿਉਂਕਿ ਬੁਰਾਈਆਂ ਦਾ ਮੂਲ ਇਹ ਅਹੰਭਾਵ ਸੀ ਇਹਨਾਂ ਦੋ ਸ਼ਲੋਕਾਂ ਦੇ ਨਾਲ ਜੋ ਪੌੜੀ ਹੈ ਉਹ ਇਹ ਹੈ ਸੇਵ ਕੀਤੀ ਸੰਤੋਖਈ ਜਿਨੀ ਸੱਚੋ ਸੱਚ ਧਿਆਇਆ ਮਹਾਰਾਜ ਕਹਿੰਦੇ ਨੇ ਹੋਰ ਕਿਸੇ ਨੇ ਵੀ ਸੇਵਾ ਨਹੀਂ ਕੀਤੀ ਵਾਸਤਵਿਕ ਸੰਤੋਖੀ ਨੇ ਸੇਵਾ ਕੀਤੀ ਹੈ ਕਿਉਂਕਿ ਸੰਤੋਖੀ ਦੀ ਸੇਵਾ ਵਿੱਚ ਕੋਈ ਮੰਗ ਨਹੀਂ ਕੋਈ ਕਾਮਨਾ ਨਹੀਂ ਤ੍ਰਿਸ਼ਨਾਲੂ ਅਗਰ ਸੇਵਾ ਵੀ ਕਰਦਾ ਹੈ ਤਾਂ ਮੰਗ ਹੈ ਤਾਂ ਮੰਗ ਅਗਰ ਸੇਵਾ ਨਾਲ ਜੁੜ ਗਈ ਤਾਂ ਸੇਵਾ ਵਪਾਰ ਹੋ ਜਾਂਦੀ ਹੈ ਸੇਵਾ ਸੇਵਾ ਨਹੀਂ ਸੇਵਾ ਧੰਦਾ ਹੋ ਜਾਂਦੀ ਹੈ ਸੇਵਾ ਧਰਮ ਨਹੀਂ ਤੋ ਇਸ ਵਾਸਤੇ ਸਾਹਿਬ ਕਹਿੰਦੇ ਨੇ ਵਾਸਤਵਿਕ ਹੈ ਸੰਤੋਖੀਆਂ ਨੇ ਹੀ ਸੇਵਾ ਕੀਤੀ ਹੈ ਜਿਨ੍ਹਾਂ ਨੇ ਐਨ ਮਨ ਤੇ ਤਨ ਨਾਲ ਸੱਚ ਦੀ ਅਰਾਧਨਾ ਕੀਤੀ ਸੇਵ ਕੀਤੀ ਸੰਤੋਖਈ ਜਿਨੀ ਸੱਚੋ ਸੱਚ ਰਿਆਇਆ ਸੱਚ ਦੇ ਚ ਧਿਆਨ ਉਹੀ ਜੋੜ ਸਕਦਾ ਹੈ ਜੋ ਸੰਤੋਖੀ ਹੈ ਸੱਚ ਨੂੰ ਬਾਰ ਬਾਰ ਯਾਦ ਵੀ ਉਹੀ ਕਰ ਸਕਦਾ ਹੈ ਜੋ ਸੰਤੋਖੀ ਹੈ ਇੰਜ ਕਹਿ ਲੋ ਸੰਤੋਖ ਮੂਲ ਹੈ सिमरन दा, दया मूल है सेवा दा। दया नहीं तो सेवा किथे? और संतोष नहीं तो फिर सच का ध्यान किथे? सच न जुड़ना किथे? संतोख ही जो हर हालत दे संतुष्ट है वो अंदर सिमरन वद्दा ही जाएगा वद्दा ही जाएगा वह ध्यान वद्दा ही जाएगा प्रभु देच महाराज कहते हैं इस तरह के जड़े ध्यानी ने इस तरह के जड़े संतोखी ने ਉਨੇ ਮੰਦੇ ਪੈਰ ਨਾ ਰੱਖਿਓ ਕਰ ਸੁਕਰਤ ਧਰਮ ਕਮਾਇਆ ਉਹ ਭੁੱਲ ਕੇ ਵੀ ਮਾੜੇ ਪਾਸੇ ਆਪਣਾ ਪੈਰ ਨਹੀਂ ਰਖਦੇ ਔਰ ਉਹ ਸੁਕਰਤ ਕਰਦੇ ਨੇ ਤੇ ਸੁਕਰਤ ਕੀ ਹੈ ਧਰਮ ਤੇ ਧਰਮ ਕੀ ਹੈ ਪ੍ਰਭੂ ਦੇ ਚ ਨਾਮ ਜੋੜਨਾ ਸੁਰਤ ਜੋੜਨੀ ਪ੍ਰਭੂ ਦੇ ਚਰਨ ਕਮਲਾਂ ਵਿੱਚ ਧਿਆਨ ਜੋੜਨਾ ਔਰ ਸੰਤੋਖੀ ਹੋਣਾ ਬਸ ਇਹੀ ਧਰਮ ਹੈ ਸਹਿਬ ਕਹਿੰਦੇ ਨੇ ਉਹ ਮਾੜੇ ਪਾਸੇ ਪੈਰ ਨਹੀਂ ਰੱਖਦੇ ਸ਼ੁਭ ਕਰਮ ਕਰਦੇ ਆਇਆ ਧਰਮ ਕਮਾਉਂਦੇ ਨੇ ਉਨੀ ਦੁਨੀਆ ਤੋੜੇ ਬੰਧਨਾ ਅਨ ਪਾਣੀ ਥੋੜਾ ਖਾਇਆ ਮਨੁੱਖ ਦਾ ਸਰੀਰਕ ਬੰਧਨ ਸਭ ਤੋਂ ਜ਼ਿਆਦਾ ਇਹ ਹੀ ਹੈ ਬਹੁਤਾ ਖਾਣਾ ਬਹੁਤਾ ਸੌਣਾ ਕਿਉਂਕਿ ਬਹੁਤਾ ਖਾਣਾ ਰੋਗਾ ਨੂੰ ਜਨਮ ਦਿੰਦਾ ਹੈ ਲਿਆਜ਼ਾ ਬਹੁਤਾ ਖਾਣਾ ਬੰਦਨ ਬਣ ਜਾਂਦਾ ਹੈ ਬੌਂਦਾ ਖਾਣਾ ਸੁਸਤੀ ਨੂੰ ਜਨਮ ਦਿੰਦਾ ਹੈ ਆ ਆਲਸ ਨੂੰ ਜਨਮ ਦਿੰਦਾ ਹੈ ਆਲਸੀ ਸੁਸਤੇ ਰੋਗੀ ਬੰਦੇ ਦਾ ਪ੍ਰਭੂ ਚਿੰਤਨ ਕਰਨਾ ਬਹੁਤ ਔਖਾ ਹੋ ਜਾਂਦਾ ਹੈ ਇਸ ਵਾਸਤੇ ਸਹਿਬ ਕਿੰਨੇ ਜਿਹੜੇ ਸੰਤੋਖੀ ਪੁਰਸ਼ ਨੇ ਇਹ ਦੁਨੀਆ ਦਾ ਸ਼ਿਰਮੌਰ ਜਿਹੜਾ ਬੰਦਨ ਹੈ ਇਹਨੂੰ ਤੋੜ ਕੇ ਰੱਖ ਦਿੰਦੇ ਨੇ ਤੇ ਸ਼ਿਰਮੌਰ ਬੰਦਨ ਕੀ ਹੈ ਬਹੁਤ ਖਾਣਾ ਬਹੁਤ ਸੋਹਣਾ ਉਨੀ ਦੁਨੀਆਂ ਤੋੜੇ ਬੰਧਨਾ ਅਨ ਪਾਣੀ ਥੋੜਾ ਖਾਏ ਉਹ ਥੋੜਾ ਖਾਂਦੇ ਨੇ ਜਿੰਨੀ ਭੁੱਖ ਹੈ ਉਤਨਾ ਹੀ ਖਾਂਦੇ ਨੇ ਤੇ ਅੱਜ ਤੇ ਵੈਦ ਲੋਗ ਵੀ ਦੱਸਦੇ ਨੇ ਕਿ ਭੁੱਖ ਤੋਂ ਪੰਜ ਬੁਰਕੀਆਂ ਘਟ ਖਾਦੀਆਂ ਗਈਆਂ ਤੰਦਰੁਸਤੀ ਨੂੰ ਜਨਮ ਦਿੰਦੀਆਂ ਨੇ ਸਵਾਸਤ ਨੂੰ ਜਨਮ ਦਿੰਦੀਆਂ ਨੇ ਭੁੱਖ ਤੋਂ ਵੱਧ ਪੰਜ ਬੁਰਕੀਆਂ ਖਾਦੀਆਂ ਹੋਈਆਂ ਰੋਗਾਂ ਨੂੰ ਜਨਮ ਦਿੰਦੀਆਂ ਨੇ ਤਰ੍ਹਾਂ ਤਰ੍ਹਾਂ ਦੀ ਪੀੜਾ ਤੇ ਕਲੇਸ਼ ਨੂੰ ਜਨਮ ਦਿੰਦੀਆਂ ਨੇ ਇਸ ਵਾਸਤੇ ਸਾਹਿਬ ਕਹਿੰਦੇ ਨੇ ਦੁਨੀਆ ਦੇ ਵਿੱਚ ਜਿਹੜਾ ਸਭ ਤੋਂ ਵੱਡਾ ਬੰਧਨ ਹੈ ਉਸ ਨੂੰ ਭਗਤ ਤੋੜ ਦੇਂਦੇ ਨੇ ਤੇ ਕਿਹੜੇ ਭਗਤ ਜੋ ਸੰਤੋਖੀ ਨੇ ਉਨੀ ਦੁਨੀਆ ਤੋੜੇ ਬੰਧਨਾ ਅਨ ਪਾਣੀ ਥੋੜਾ ਖਾਇਆ ਤੂੰ ਬਖਸੀਸੀ ਅਗਲਾ ਨਿਤ ਦੇਵੇ ਚੜੇ ਸਵਾਇਆ ਤੂੰ ਤੇ ਬੜੀ ਬਖਸ਼ਿਸ਼ ਕਰਦਾ ਹੈ ਬਹੁਤ ਕੁਝ ਉਹਨਾਂ ਨੂੰ ਦੇਣਾ ਹੈ ਪਰ ਉਹ ਇਤਨੇ ਸੰਤੋਖੀ ਨੇ ਉਤਨਾ ਹੀ ਖਾਂਦੇ ਨੇ ਜਿੰਨੀ ਕਿ ਭੁੱਖ ਹੈ ਉਤਨਾ ਹੀ ਹੰਡਾਉਂਦੇ ਨੇ ਜਿੰਨੀ ਕਿ ਲੋੜ ਹੈ ਉਹ ਸੰਤੋਖ ਦੇਚ ਰਹਿੰਦੇ ਨੇ ਉਂਝ ਤੇਰੀ ਬਖਸ਼ਿਸ਼ ਬਹੁਤ ਜ਼ਿਆਦਾ ਹੈ ਤੂੰ ਤੇ ਪਹਾੜ ਵਰਗੇ ਢੇਰ ਲਾ ਦੇਣਾ ਪਰ ਉਹ ਤਿੰਨ ਕਾ ਮਾਤਰ ਹੀ ਗ੍ਰਹਿਣ ਕਰਦੇ ਨੇ ਤੂੰ ਤੇ ਦਰਿਆ ਵਗਾ ਦੇਣਾ ਪਰ ਉਹ ਚੰਦ ਬੂੰਦਾ ਹੀ ਗ੍ਰਹਿਣ ਕਰਦੇ ਨੇ ਤੂੰ ਤੇ ਪਦਾਰਥਾਂ ਦੇ ਪਹਾੜ ਲਾ ਦਿੰਦਾ ਹੈ ਪਰ ਉਹ ਭੁੱਖ ਮਾਤਰ ਹੀ ਸੇਵਨ ਕਰਦੇ ਨੇ ਐਸ ਵਾਸਤੇ ਸਾਇਬ ਕਹਿੰਦੇ ਨੇ ਤੂੰ ਬਖਸੀਸੀ ਅਗਲਾ ਨਿਤ ਦੇਵੇ ਚੜੇ ਸਵਾਇ ਤੂੰ ਦਿਨ ਪ੍ਰਤੀ ਦਿਨ ਵੱਧ ਚੜ ਕੇ ਦੇਣਾ ਝੋਲੀਆਂ ਭਰਦਾ ਹੈ ਪਰ ਜਿਹੜੇ ਸੰਤੋਖੀ ਨੇ ਜੋ ਮਾੜੇ ਪਾਸੇ ਪੈਰ ਨਹੀਂ ਰੱਖਦੇ ਉਹ ਵੱਧ ਖਾਣ ਤੇ ਵੱਧ ਪੀਣ ਦੇ ਬੰਦਨਾ ਨੂੰ ਤੋੜ ਕੇ ਥੋੜਾ ਹੀ ਖਾਂਦੇ ਨੇ ਔਰ ਇਸ ਤਰੀਕੇ ਨਾਲ ਸੰਤੁਸ਼ਟ ਰਹਿੰਦੇ ਨੇ ਵਡਿਆਈ ਵੱਡਾ ਪਾਇਆ ਵਡਿਆਈਆਂ ਕਰਦਿਆਂ ਕਰਦਿਆਂ ਵੱਡੇ ਨੂੰ ਪ੍ਰਾਪਤ ਹੋ ਜਾਂਦੇ ਨੇ ਕਹਿੰਦੇ ਨੇ ਕਿਸੇ ਦੀ ਵੀ ਵਡਿਆਈ ਕਰੀਏ ਤੇ ਵੱਡਪਣਾ ਪ੍ਰਾਪਤ ਨਹੀਂ ਹੁੰਦਾ ਕਿਸੇ ਧਨવાન ਨੂੰ बार-बार ਇਹ ਆਖੀ ਜਾਈਏ ਤੂੰ ਬਹੁਤ ਵੱਡਾ ਧਨવાન ਹੈ ਤੂੰ ਬਹੁਤ ਵੱਡਾ ਧਨવાન ਹੈ ਤੋ ਇਸ ਤਰ੍ਹਾਂ ਦੇ ਆਖਣ ਦੇ ਨਾਲ ਕੋਈ ਧਨવાન ਨਹੀਂ ਹੋ ਜਾਂਦਾ ਕਿਸੇ ਕਲਾਕਾਰ ਨੂੰ ਆਖੀਏ ਤੂੰ ਚੋਟੀ ਦਾ ਸੰਗੀਤਕਾਰ ਹੈ ਤੂੰ ਚੋਟੀ ਦਾ ਵਜੰਤਰੀ ਹੈ ਔਰ ਬਾਰ-ਬਾਰ ਆਖੀਏ ਤਾਂ ਆਖਣ ਦੇ ਨਾਲ ਕੋਈ ਵਜੰਤਰੀ ਨਹੀਂ ਹੋ ਜਾਂਦਾ ਕੋਈ ਸੰਗੀਤਕਾਰ ਨਹੀਂ ਹੋ ਜਾਂਦਾ ਬਾਰ-ਬਾਰ ਆਖੀਏ ਤੂੰ ਮਹਾ ਕਵੀ ਹੈ ਤੂੰ ਸਿਰਮੌਰ ਕਵੀ ਹੈ ਇਸ ਤਰ੍ਹਾਂ ਆਖਣ ਦੇ ਨਾਲ ਕੋਈ ਮਹਾਨ ਕਵੀ ਨਹੀਂ ਹੋ ਜਾਂਦਾ ਔਰ ਬਾਰ-ਬਾਰ ਆਖੀਏ ਤੂੰ ਬਹੁਤ ਵੱਡਾ ਹੁਕਮਰਾਨ ਹੈ ਤੂੰ ਤੇ ਸ਼ੈਨ ਸ਼ਾਹਾਂ ਦਾ ਸ਼ੈਨ ਸ਼ਾਹ ਹੈ ਤੂੰ ਤੇ ਤਖਤ ਦੇ ਉੱਤੇ ਬੈਠਾ ਸੁਭਾਏ ਮਾਨ ਲੱਗਦਾ ਹੈ ਇਸ ਤਰ੍ਹਾਂ ਕਿਸੇ ਹੁਕਮਰਾਨ ਦੀ ਮਹਿਮਾ ਕਰੀਏ ਤੇ ਮਹਿਮਾ ਕਰਨ ਦੇ ਨਾਲ ਕੋਈ ਹੁਕਮਰਾਨ ਨਹੀਂ ਹੋ ਜਾਂਦਾ ਪਰ ਭਗਵਾਨ ਦੀ ਮਹਿਮਾ ਕਰਨ ਵਾਲਾ ਭਗਵਾਨ ਹੀ ਹੋ ਜਾਂਦਾ ਹੈ ਪ੍ਰਮਾਤਮਾ ਦੀ ਮਹਿਮਾ ਗਾਇਨ ਕਰਨ ਵਾਲਾ ਪ੍ਰਮਾਤਮਾ ਦਾ ਰੂਪ ਹੀ ਹੋ ਜਾਂਦਾ ਹੈ ਇਸ ਵਾਸਤੇ ਕਹਿੰਦੇ ਨੇ ਬੰਦਿਆਂ ਨੂੰ ਵੱਡਾ-ਵੱਡਾ ਆਖਣਾ ਖੁਸ਼ਾਮਦ ਹੈ ਰੱਬ ਨੂੰ ਵੱਡਾ-ਵੱਡਾ ਆਖਣਾ ਆਪਣੇ ਆਪ ਨੂੰ ਵੱਡਾ ਕਰਨਾ ਹੈ ਖੁਸ਼ਾਮਦ ਨਹੀਂ ਹੈ ਜਿਸਨੇ ਵੀ ਪਰਮਾਤਮਾ ਨੂੰ ਵੱਡਾ ਕਰਕੇ ਆਖਿਆ ਉਹ ਜਗਤ ਦੇ ਛੋਟਾ ਰਹਿ ਹੀ ਨਹੀਂ ਜਾਂਦਾ ਜਗਤ ਦੇ ਚ ਉਹ ਹੀ ਛੋਟੇ ਰਹਿ ਜਾਂਦੇ ਨੇ ਜੋ ਛੋਟਿਆਂ ਨੂੰ ਕਿਸੇ ਹੱਦ ਤੱਕ ਵੱਡਾ ਵੱਡਾ ਆਖੀ ਜਾਂਦੇ ਨੇ ਤੂੰ ਬਹੁਤ ਵੱਡਾ ਧਨਵਾਨ ਹੈ ਤੂੰ ਬਹੁਤ ਵੱਡਾ ਗੁਣਵਾਨ ਹੈ ਤੂੰ ਬਹੁਤ ਵੱਡਾ ਹੁਕਮਰਾਨ ਹੈ ਦਰਸ ਜ ਉਹ ਇਤਨੇ ਵੱਡੇ ਨਹੀਂ ਜਿੰਨਾ ਇਹ ਆਖੀ ਜਾਂਦਾ ਹੈ ਛੋਟਿਆਂ ਨੂੰ ਜੋ ਵੱਡਾ ਵੱਡਾ ਕਰਕੇ ਆਖਦਾ ਪਿਆ ਖੁਦ ਛੋਟਾ ਰਹਿ ਜਾਂਦਾ ਪਰ ਜੋ ਵੱਡੇ ਨੂੰ ਵੱਡਾ ਵੱਡਾ ਕਰਕੇ ਆਖਦਾ ਹੈ ਸਵੈਮ ਵੱਡਾ ਹੋ ਜਾਂਦਾ ਹੈ ਸਹਬ ਕਹਿੰਦੇ ਨੇ ਵਡਿਆਈ ਵੱਡਾ ਪਾਇਆ ਉਸ ਵੱਡੇ ਦੀਆਂ ਵਡਿਆਈਆਂ ਗਾਇਨ ਕਰਦਿਆਂ ਕਰਦਿਆਂ ਵੱਡੇ ਦੀ ਪ੍ਰਾਪਤ ਹੋ ਗਈ ਵੱਡਪਣੇ ਦੀ ਪ੍ਰਾਪਤੀ ਹੋ ਗਈ ਜਿਨ੍ਹਾਂ ਨੇ ਪ੍ਰਮਾਤਮਾ ਨੂੰ ਦਿਆਲੂ ਆਖਿਆ ਬਾਰ-ਬਾਰ ਆਖਿਆ ਉਹ ਖੁਦ ਦਿਆਲੂ ਹੋ ਗਏ ਜਿਨ੍ਹਾਂ ਨੇ ਆਖਿਆ ਤੂੰ ਸਰਬ ਕਲਾੰਦਾ ਗਿਆਨੀ ਹੈ ਉਹ ਖੁਦ ਗਿਆਨੀ ਹੋ ਗਏ ਜਿਨ੍ਹਾਂ ਨੇ ਉਸ ਨੂੰ ਧੰਵਾ ਨ ਆਖਿਆ ਸਵੈਮ ਧਨਵਾਨ ਹੋ ਗਏ ਜਿਨ੍ਹਾਂ ਨੇ ਉਸ ਨੂੰ ਗੁਣਵਾਨ ਆਖਿਆ ਉਹ ਸਵੈਮ ਗੁਣਵਾਨ ਹੋ ਗਏ ਇਸ ਤਰੀਕੇ ਨਾਲ ਗੱਲ ਸਪਸ਼ਟ ਹੋ ਗਈ ਕਿ ਜਿਨ੍ਹਾਂ ਨੇ ਈਸ਼ਵਰ ਨੂੰ ਵੱਡਾ ਆਖਿਆ ਉਹ ਜਗਤ ਵਿੱਚ ਕਦੇ ਹੀ ਛੋਟੇ ਨਹੀਂ ਰਹਿੰਦੇ ਤੇ ਜਿਹੜੇ ਛੋਟਿਆਂ ਨੂੰ ਵੱਡਾ ਵੱਡਾ ਕਰਕੇ ਆਖਦੇ ਰਹਿੰਦੇ ਨੇ ਸਵੈਮ ਛੋਟੇ ਕਰਕੇ ਰਹਿ ਜਾਂਦੇ ਨੇ ਉਸ ਵੱਡੇ ਪ੍ਰਮਾਤਮਾ ਦੀ ਪ੍ਰਾਪਤੀ ਕਿਵੇਂ ਹੋਈ ਇਸ ਪੌੜੀ ਦੇ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ ਵਡਿਆਈ ਵੱਡਾ ਪਾਇਆ ਵਡਿਆਈਆਂ ਨੂੰ ਗਾਇਨ ਕਰ ਕਰਕੇ ਮਹਿਮਾ ਬਿਆਨ ਕਰ ਕਰਕੇ ਹੀ ਵੱਡਪਣੇ ਦੀ ਪ੍ਰਾਪਤੀ ਹੋ ਗਈ ਉਸ ਈਸ਼ਵਰ ਦੀ ਪ੍ਰਾਪਤੀ ਹੋ ਗਈ ਸੁਣ ਵੱਡਾ ਆਖੇ ਸਭ ਕੋਏ ਕੇਵਡ ਵੱਡਾ ਡੀਠਾ ਹੋਏ ਸੁਣ ਸੁਣ ਕੇ ਸਾਰੇ ਕਹਿੰਦੇ ਨੇ ਏ ਪ੍ਰਭੂ ਤੂੰ ਵੱਡਾ ਹੈ ਤੂੰ ਵੱਡਾ ਹੈ ਤੂੰ ਮਹਾਨ ਹੈ ਕੇਵਡ ਵੱਡਾ ਉਹ ਕਿੰਨਾ ਕੁ ਵੱਡਾ ਹੈ ਡੇਟਾ ਜੇ ਦੇਖਿਆ ਹੋਵੇ ਤਾਂ ਬਿਆਨ ਕਰੀਂ ਜਗਤ ਦੇਚ ਜੋ ਉਸ ਨੂੰ ਵੱਡਾ-ਵੱਡਾ ਕਰਕੇ ਆਖਦੇ ਪੈਨੇ ਕਰੀਬਨ-ਕਰੀਬਨ ਸੁਣ ਕੇ ਆਖਦੇ ਪੈਨੇ ਤੇ ਇੱਕ ਦਿਨ ਵੇਖਣ ਦੀ ਸ਼ਕਤੀ ਮਿਲ ਜਾਂਦੀ ਹੈ ਜੋ ਰੋਜ਼ ਸੁਣਦੇ ਨੇ ਉਹ ਵੱਡਾ ਹੈ ਵੱਡਾ ਹੈ ਵੱਡਾ ਹੈ ਤੇ ਫਿਰ ਜ਼ਬਾਨ ਨਾਲ ਕਥਨ ਕਰਦੇ ਨੇ ਉਹ ਵੱਡਾ ਹੈ ਵੱਡਾ ਹੈ ਕਹਿੰਦੇ ਨੇ ਬੋਲਦੇ ਆ ਬੋਲਦੇ ਆ ਇੱਕ ਦਿਨ ਅੱਖਾਂ ਖੁੱਲ ਜਾਂਦੀਆਂ ਨੇ ਤੇ ਦਿਖਾਈ ਦੇ ਜਾਂਦਾ ਉਹ ਵੱਡਾ ਹੈ ਕਿ ਵੱਡਾ ਵੱਡਾ ਡੀਠਾ ਹੈ ਦਿਖਾਈ ਦੇ ਜਾਂਦਾ ਹੈ ਸਾਈਬ ਕਹਿੰਦੇ ਸੰਤਨ ਕੀ ਸੁਣ ਸਾਚੀ ਸਾਖੀ ਸੋ ਬੋਨੇ ਜੋ ਦੇਖੇ ਆਖੀ ਸੰਤ ਦੀ ਮਹਿਮਾ ਸੁਣੋ ਕਿ ਸੰਤ ਨੇ ਵੱਡਾ ਆਖਿਆ ਤੋ ਵੇਖ ਕੇ ਵੱਡਾ ਆਖਿਆ ਆਮ ਜਗਤ ਜਦ ਪ੍ਰਮਾਤਮਾ ਨੂੰ ਵੱਡਾ ਵੱਡਾ ਆਖਦਾ ਤੋ ਸੁਣ ਕੇ ਆਖਦਾ ਹੈ ਸੋਚ ਕੇ ਆਖਦਾ ਹੈ ਪੜ੍ਹ ਕੇ ਆਖਦਾ ਹੈ ਜ਼ਰੀਆ ਉਸ ਦੇ ਕੋਲ ਇਤਨਾ ਹੀ ਹੈ ਹੋਰ ਕੁਝ ਨਹੀਂ ਹੈ ਦੁਨੀਆ ਪੜ੍ਹ-ਪੜ੍ਹ ਕੇ ਆਖੀ ਜਾਂਦੀ ਹੈ ਪਰਮਾਤਮਾ ਵੱਡਾ ਹੈ ਪਰਮਾਤਮਾ ਵੱਡਾ ਹੈ ਸੁਣ-ਸੁਣ ਕੇ ਆਖੀ ਜਾਂਦੀ ਹੈ ਵੱਡਾ ਹੈ ਵੱਡਾ ਹੈ ਯਾ ਜਿਨ੍ਹਾਂ ਦੀ ਬੁੱਧੀ ਅਤੀ ਤੀਖਣ ਹੈ ਉਹ ਸੋਚ ਕੇ ਕਹੀ ਜਾਂਦੇ ਨੇ ਵੱਡਾ ਹੈ ਵੱਡਾ ਹੈ ਸੰਤ ਵੀ ਕਹਿੰਦੇ ਨੇ ਵੱਡਾ ਹੈ ਵੱਡਾ ਹੈ ਪੜ੍ਹ ਕੇ ਨਹੀਂ ਸੁਣ ਕੇ ਨਹੀਂ ਸੋਚ ਕੇ ਨਹੀਂ ਵੇਖ ਕੇ ਕਹਿ ਰਹੇ ਨੇ ਉਹਨਾਂ ਨੂੰ ਦਿਖਾਈ ਦੇ ਰਿਹਾ ਜਿਨ੍ਹਾਂ ਨੂੰ ਦਿਖਾਈ ਦੇ ਰਿਹਾ ਤੇ ਉਹਨਾਂ ਨੇ ਜਿਹੜਾ ਆਖਿਆ ਉਹਨਾਂ ਬੋਲਾਂ ਦੇ ਵਿੱਚ ਜਾਨ ਹੈ ਜਿੰਦ ਹੈ ਉਹ ਬੋਲ ਕਦੀ ਪੁਰਾਣੇ ਨਹੀਂ ਹੁੰਦੇ ਉਹ ਬੋਲ ਕਦੀ ਫਿੱਕੇ ਨਹੀਂ ਪੈਂਦੇ ਕਿਉਂਕਿ ਉਹਨਾਂ ਬੋਲਾਂ ਦੇ ਵਿੱਚ ਜਿੰਦ ਹੈ ਜਾਨ ਹੈ ਉਹ ਮੁਰਦਿਆਂ ਦੇ ਵਿੱਚ ਵੀ ਉਹ ਬੋਲ ਜਿੰਦ phook ਦਿੰਦੇ ਨੇ ਜਾਨ ਫੋਕ ਦੇਂਦੇ ਨੇ ਜਿਨ੍ਹਾਂ ਬੋਲਾਂ ਵਿੱਚ ਜਿੰਦ ਨਹੀਂ ਜਾਨ ਨਹੀਂ ਉਹ ਤੇ ਕਈ ਦਫਾ ਜੀਵਦੇ ਆਣਗੇ ਕੁਛ ਦੇਣ ਦੇ ਵਿੱਚ ਅਸਮਰਥ ਹੁੰਦੇ ਨੇ ਕਿਹੜੇ ਬੋਲਾਂ ਵਿੱਚ ਜਾਨ ਨਹੀਂ ਜੋ ਸਿਰਫ ਸੋਚ ਕੇ ਹੀ ਆਖੇ ਗਏ ਨੇ ਜੋ ਸਿਰਫ ਸੁਣ ਕੇ ਹੀ ਆਖੇ ਗਏ ਨੇ ਜੋ ਸਿਰਫ ਪੜ੍ਹ ਕੇ ਹੀ ਆਖੇ ਗਏ ਨੇ ਔਰ ਜਗਤ ਤਕਰੀਬਨ ਤਕਰੀਬਨ ਇਸੇ ਸਹਾਰੇ ਨਾਲ ਚੱਲਦਾ ਸੁਣ ਵੱਡਾ ਆਖੇ ਸਭ ਕੋ ਸੁਣ ਸੁਣ ਕੇ ਜਿਹੜਾ ਇਹ ਵੱਡਾ ਆਖਿਆ ਜਾ ਰਿਹਾ ਹੈ ਐ ਮਨੁੱਖ ਹੁਣ ਇਸ ਤੋਂ ਅੱਗੇ ਵਧ। ਉਹਨੂੰ ਵੇਖ ਵੀ ਸੇ ਤੇ ਵੇਖਣ ਦਾ ਜ਼ਰੀਆ ਕੀ ਹੈ? ਆਖ ਅੱਖਰ ਦੇ ਵਿੱਚ ਧਿਆਨ ਜੋੜ ਤੇ ਇੱਕ ਦਿਨ ਅੱਖ ਖੁੱਲ ਜਾਏਗੀ ਤੇਰੀ। ਜਿੰਨਾ ਤੂੰ ਉੱਚੇ ਤੇ ਜਿੰਨਾ ਜ਼ਿਆਦਾ ਤੂੰ ਆਖੇਂਗਾ ਉਹ ਵੱਡਾ ਹੈ ਉਹ ਵੱਡਾ ਹੈ। ਵਾਹਿਗੁਰੂ ਵਾਹਿਗੁਰੂ ਐਸਾ ਆਖਣਾ ਵੀ ਉਸ ਨੂੰ ਵੱਡਾ ਹੈ ਵੱਡਾ ਹੈ ਵਾਹਿਗੁਰੂ ਭਾਈ ਅੰਧਕਾਰ ਨੂੰ ਦੂਰ ਕਰਕੇ ਤੂੰ ਚਾਨਣਾ ਦੇਣ ਵਾਲਾ ਹੈ ਚਾਨਣਾ ਦੇਣ ਵਾਲਾ ਹੈ ਇਹ ਵੀ ਉਸ ਦੀ ਮਹਿਮਾ ਇਹ ਵੀ ਉਸ ਨੂੰ ਵੱਡਾ ਵੱਡਾ ਕਰੇ ਕਾ ਆਖਣਾ ਹੈ ਤਾਂ ਇੱਕ ਧੁਨ ਹੋ ਕੇ ਵਾਹਿਗੁਰੂ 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 ਐਸਾ ਜੋ ਕਹੀ ਜਾਂਦਾ ਹੈ ਕਹੀ ਜਾਂਦਾ ਹੈ ਇੱਕ ਦਿਨ ਆਪਣੀ ਬੋਲਾਂ ਦੇ ਨਾਲ ਆਪਣੀ ਅੱਖ ਖੁੱਲ ਜਾਂਦੀ ਹੈ ਅੱਖਾਂ ਪੂਰਨ ਤੌਰ ਤੇ खुल जान और फिर चारों पास ब्रह्म ही ब्रह्म दिखाई देता है बहुत उचा मोहन है सुन बड़ा आखे सब कोए मैं सुन के निरा उच्चा नहीं कह रहा मैं सुन के सिर्फ वाडा करके नहीं कह रहा मैं वेख्या मैं पेखे हो रही ਉੱਚਾ ਮੋਹਨ ਸਭ ਤੋਂ ਉੱਚਾ ਕਾਇਨਾਤ ਦੇ ਵਿੱਚ ਜੋ ਸਭ ਤੋਂ ਉੱਚਾ ਤੇ ਮਹਾਨ ਹੈ ਮੈਨੂੰ ਵੇਖਿਆ ਹੈ ਕਿਨੇ ਵੇਖ ਲਿਆ ਹੈ ਅਵਸਥਾ ਸਾਧਨਾ ਤੇ ਪਹਿਲੇ ਹੀ ਹੈ ਕਿ ਸੁਣਨਾ ਤੇ ਸੁਣਦਿਆਂ ਸੁਣਦਿਆਂ ਉਸ ਸ਼ਿਖਰ ਤੱਕ ਪਹੁੰਚਣਾ ਹੈ ਕਿ ਕਹਿਣ ਦੀ ਜਾਚ ਆ ਜਾਏ ਉਹਨੂੰ ਆਖਣ ਦੀ ਜਾਚ ਆ ਜਾਏ ਤੂੰ ਵੱਡਾ ਹੈ ਤੂੰ ਸਮਰਥ ਹੈ ਤੇ ਇਤਨੀ ਇਕਾਗਰਤਾ ਦੇ ਨਾਲ ਇਤਨੀ ਡਿੱਕ ਕੇ ਵੱਡਾ ਵੱਡਾ ਆਖਣ ਦੀ ਧੁਨ ਵਿੱਚ ਮਨੁੱਖ ਲੀਨ ਹੋ ਜਾਏ ਕਿ ਇੱਕ ਦਿਨ ਵੇਖਣ ਦੀ ਜਾਜ ਆ ਜਾਏ। ਔਰ ਮਨੁੱਖ ਕੈ ਉਠੇ ਮੈਂ ਵੇਖੇ ਹੋ ਰੀ ਉੱਚਾ ਮੋਹਨ ਸਭ ਤੇ ਉੱਚਾ ਤੋ ਸੈਭ ਕੰਨ ਵੜਿਆਈ ਵੱਡਾ ਪਾਇਆ ਵੜਿਆਈਆਂ ਨੂੰ ਬਿਆਨ ਕਰ ਕਰਕੇ ਵੜਿਆਈਆਂ ਨੂੰ ਕਥਨ ਕਰ ਕਰਕੇ ਉਸ ਵੱਡੇ ਨੂੰ ਪ੍ਰਾਪਤ ਕਰ ਲਿਆ। ਔਰ ਸੁਨੋ ਵੱਡਾ ਵੱਡਾ ਆਖ ਕੇ ਜੈਸੇ ਅਸੀਂ ਛੋਟੇ ਹੁੰਦੇ ਗਏ ਪ੍ਰਭੂ ਵੱਡਾ ਹੁੰਦਾ ਗਿਆ ਜੈਸੇ ਜੈਸੇ ਅਸੀਂ ਮਿਟਦੇ ਗਏ ਪ੍ਰਭੂ ਪ੍ਰਗਟ ਹੁੰਦਾ ਗਿਆ ਇੱਕ ਦਿਨ ਅਸੀਂ ਮਿਟ ਹੀ ਗਏ ਪ੍ਰਭੂ ਹੀ ਪ੍ਰਭੂ ਰਹਿ ਗਿਆ ਅਕਾਲ ਪੁਰਖ ਹੀ ਰਹਿ ਗਿਆ ਤੋ ਜੈਸੇ ਜੈਸੇ ਮੈਂ ਵੱਡਾ ਮੈਂ ਵੱਡਾ ਛੜੀ ਮੈਂ ਵੱਡੀ ਹੁੰਦੀ ਜਾਏ ਪਰਮਾਤਮਾ ਛੋਟਾ ਹੁੰਦਾ ਜਾਏ ਔਰ ਜਿਤਨੀ ਮੈਂ ਵੱਡੀ ਹੋਵੇਗੀ ਬਾਕੀ ਸਭ ਕੁਝ ਛੋਟਾ ਹੋਵੇਗਾ ਮਾਂ ਵੀ ਛੋਟੀ ਪਿਤਾ ਵੀ ਛੋਟਾ ਭਰਾ ਵੀ ਛੋਟਾ ਉਸਤਾਦ ਵੀ ਛੋਟਾ ਗੁਰੂ ਵੀ ਛੋਟਾ ਪ੍ਰਮਾਤਮਾ ਵੀ ਛੋਟਾ ਤੇ ਜੈਸੇ ਜੈਸੇ ਪ੍ਰਮਾਤਮਾ ਨੂੰ ਆਖਣਾ ਸ਼ੁਰੂ ਕਰੀਏ ਤੂੰ ਵੱਡਾ ਤੂੰ ਸਭ ਤੋਂ ਵੱਡਾ ਤੂੰ ਸਭ ਤੋਂ ਵੱਡਾ ਤੂੰ ਅਸੀਂ ਸਭ ਤੋਂ ਛੋਟੇ ਹੁੰਦੇ ਇੱਕ ਦਿਨ ਮਿਟ ਜਾਂਦੇ ਆ ਪ੍ਰਭੂ ਹੀ ਰਹਿ ਜਾਂਦਾ ਹੈ ਅਕਾਲ ਪੁਰਖ ਹੀ ਰਹਿ ਜਾਂਦਾ ਹੈ